ਦੀ ਪੌੜੀ ਆਪਾਂ ਸ਼ਰਵਨ ਕਰ ਰਹੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕੱਲ ਆਇਆ ਸੀ ਬਚਨ ਵੀਰ ਕਰਾਰੇ ਜਿਹੜੇ ਬੜੇ ਤਕੜੇ ਵੀਰ ਜੋਧੇ ਨੇ ਉਹ ਤੁਹਾਨੂੰ ਗਾਉਂਦੇ ਨਹੀਂ ਅਤੇ ਹੋਰ ਕੌਣ-ਕੌਣ ਗਾਉਂਦੇ ਨੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਗਾਉਣ ਵਾਲਿਆਂ ਵਿੱਚ ਗਾਵਨ ਪੰਡਿਤ ਪੜਨ ਰਖੀਸਰ ਡੱਡੇ ਨੂੰ ਜਿਹੜੀ ਸਿਹਾਰੀ ਹੈ ਇਹ ਜੇ ਮੁਕਤਾ ਹੋ ਜਾਏ ਤਾਂ ਪੰਡਿਤ ਤੇ ਪੰਡਿਤ یوں ਕਿਉਂਕਿ ਜਿਹੜੇ ਅੱਖਰ ਲਿਖੇ ਹੋਏ ਨੇ ਉਹੀ ਬੋਲਣੇ ਚਾਹੀਦੇ ਨੇ ਪੰਡਿਤ ਗਾਵਨ ਪੰਡਿਤ ਪੰਡਾ ਬੁੱਧੀ ਵਾਲੇ ਨੂੰ ਪੰਡਿਤ ਕਹਿੰਦੇ ਨੇ ਐਵੇਂ ਹਰੇਕ ਨੂੰ ਆਪਾਂ ਜੇ ਕਹਿਣ ਲੱਗ ਜਿਵੇਂ ਹਰੇਕ ਨੂੰ ਆਵੇ ਗਿਆਨੀ ਆਪਣੇ ਚ ਵੀ ਰਿਵਾਜ ਹੈ ਹਰੇਕ ਨੂੰ ਹੀ ਗਿਆਨੀ ਪਰ ਗਿਆਨੀ ਤਾਂ ਉਹੀ ਹੁੰਦਾ ਜਿਹੜਾ ਬ੍ਰह्म ਗਿਆਨੀ ਹੁੰਦਾ ਇਸੇ ਤਰ੍ਹਾਂ ਜੇ ਆਪਾਂ ਹਰੇਕ ਨੂੰ ਕਹਣੇ ਆਓ ਪੰਡਿਤ ਜੀ ਐਵੇਂ ਪੰਡਿਤ ਨਹੀਂ ਹੁੰਦਾ ਕੋਈ ਇਹ ਨਹੀਂ ਕਿ ਪੰਡਤਾਂ ਦੇ ਘਰੇ ਜੰਮ ਕੇ ਪੰਡਿਤ ਬਣ ਗਿਆ ਹੈ ਜੀ ਦੀ ਪੰਡਾ ਬੁੱਧੀ ਹੁੰਦੀ ਆ ਉਹਨੂੰ ਪੰਡਿਤ ਕਹਿੰਦੇ ਨੇ ਜਿਹਦੀ ਬੁੱਧੀ ਇੱਕੋ ਵਾਰ ਗੱਲ ਸੁਣ ਕੇ ਕੈਚ ਕਰ ਲੇ ਉਹਨੂੰ ਕਹਿੰਦੇ ਪੰਡਾ ਬੁੱਧੀ ਐਨੀ ਤੀਖਣ ਬੁੱਧੀ ਹੁੰਦੀ ਬੰਦੇ ਦੀ ਕਿ ਅੱਧੀ ਗੱਲ ਕਰਨੀ ਸਾਰੀ ਗੱਲ ਨੂੰ ਪਕੜ ਲੈਂਦਾ ਉਹ ਇਹ ਦਿਮਾਗ ਕਿਸੇ ਕਿਸੇ ਦਾ ਹੁੰਦਾ ਉਹਨੂੰ ਕਹਿੰਦੇ ਪੰਡਾ ਬੁੱਧੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਬੜੇ ਬੜੇ ਪੰਡਿਤ ਨੇ ਸਾਰਿਆਂ ਨਾਲੋਂ ਵੱਡੇ ਪੰਡਿਤ ਵਿਆਸ मुनि ਨੇ ਉਹਨਾਂ ਨਾਲੋਂ ਅੱਗੇ ਜਿਹੜੇ ਹੋਰ ਨੇ ਉਹਨਾਂ ਕੋਲ ਪੜੇ ਹੋਏ ਨੇ ਜੈਮਲ मुनि ਆਦਿਕ ਉਹਨਾਂ ਕੋਲੋਂ ਪੜੇ ਨੇ ਕਪਲਮੁਨੀ ਆਦਿਕ ਇਹ ਸਾਰੇ ਬੜੇ ਬੜੇ ਪੰਡਾ ਬੁੱਧੀ ਵਾਲੇ ਵਿਦਵਾਨ ਵੀ ਤੁਹਾਨੂੰ ਗਾ ਕੇ ਹੀ ਇਹ ਸ਼ਕਤੀ ਪ੍ਰਾਪਤ ਕਰ ਸਕੇ ਨੇ ਕਿ ਮੈਂ ਵਿਆਸ ਜੀ ਨੇ ਕਿੰਨੇ ਹਜ਼ਾਰ ਸਾਲ ਪਰਮੇਸ਼ਰ ਦੀ ਤਪੱਸਿਆ ਕਰਕੇ ਵਰ ਲਿਆ ਕਿ ਮੈਂ ਵੇਦਾਂ ਦੇ ਅਰਥ ਕਰਨੇ ਨੇ ਤਾਂ ਕਿਤੇ ਉਹ ਭਗਤੀ ਨਾਲ ਉਹ ਅਰਥ ਕਰ ਸਕੇ ਨੇ ਬ੍ਰਹਮਾ ਨੇ ਵਾਹਿਗੁਰੂ ਅਕਾਲ ਪੁਰਖ ਦੀ 10 ਲੱਖ ਵਾਰਾ ਭਗਤੀ ਕੀਤੀ ਤਾਂ ਜਾ ਕੇ ਕਿਤੇ ਵੇਦ ਦੀਆਂ ਚਾਰ ਦੇਚਾਂ ਮਿਲੀਆਂ ਉਹਨਾਂ ਨੂੰ ਮਹਾਰਾਜ ਕਹਿੰਦੇ ਨੇ ਮੂਲ ਕਾਰਨ ਹਰੇਕ ਚੀਜ਼ ਦਾ ਭਗਤੀ ਹੀ ਹੈ। ਚਾਹੇ ਉਹ ਵੇਦ ਰਚੇ ਗਏ ਨੇ, ਚਾਹੇ ਉਹ ਵੇਦਾਂ ਦੇ ਟਿਕਾਕਾਰ ਹੋਏ ਨੇ, ਪਰ ਕੀਤੀ ਤਾਂ ਭਗਤੀ ਹੋਈ ਆ ਨਾ। ਭਗਤੀ ਤੋਂ ਬਿਨਾ ਕਿਸੇ ਬੰਦੇ ਨੂੰ ਕੋਈ ਸ਼ਕਤੀ ਨਹੀਂ ਮਿਲਦੀ ਹੈ। ਗਾਵਨ ਪੰਡਿਤ ਪੜਨ ਰਕੀਸਰ ਜਿਹੜੇ ਨੇ ਅੱਗੇ ਵੇਦਾਂ ਨੂੰ ਪੜਨ ਵਾਲੇ, ਯੁਗ-ਯੁਗ ਵੇਦਾਂ ਨਾਲੇ ਜੁਗਾ ਜੁਗੰਤਰਾਂ ਤੱਕ ਵੇਦਾਂ ਦੇ ਸੰਯੁਕਤ ਹੋ ਕੇ ਜਿਹੜੇ ਪੜਨ ਵਾਲੇ ਨੇ ਵੇਦ ਬਾਣੀ ਨੂੰ ਪੜਨ ਵਾਲੇ ਵੇਦ ਬਾਣੀ ਨੂੰ ਰਚਨ ਵਾਲੇ ਰਕਸ਼ੀਸ਼ੁਰ ਰੀਸ਼ੀਆਂ ਦੇ ਈਸ਼ਵਰ ਜਿਹੜੇ ਨੇ ਵੱਡੇ ਵੱਡੇ ਰੀਸ਼ੀਆਂ ਦੇ ਵੀ ਵੱਡੇ ਨੇ ਜਿਹੜੇ بڑے بڑے ਰੀਸ਼ੀ मुनि ਨੇ ਜਿਨ੍ਹਾਂ ਨੇ ਵੇਦਾਂ ਨੂੰ ਪੜਿਆ ਤਪ ਕੀਤੇ ਨੇ ਜਿਨ੍ਹਾਂ ਨੇ ਅਸਲ ਵਿੱਚ ਰੀਸ਼ੀ ਉਹ ਹੁੰਦਾ ਜਿਹੜਾ ਜੰਗਲ ਵਿੱਚ ਹੀ ਰਹਿੰਦਾ ਹੁੰਦਾ ਉਹ ਸ਼ਹਿਰ ਵਿੱਚ ਜਾਂ ਪਿੰਡ ਵਿੱਚ ਨਹੀਂ ਆਉਂਦਾ ਹੁੰਦਾ। ॠषि ਤਾਂ ਨਾਮ ਪਿਆ ਕੇ ਜਿਨ੍ਹਾਂ ਨੇ ॠषि ਨਾਮ ਇੰਦਰੀਆਂ ਦਾ ਹੈ। ਜਿਨ੍ਹਾਂ ਨੇ ਆਪਣੀਆਂ ਇੰਦਰੀਆਂ ਨੂੰ ਜਿੱਤ ਲਿਆ ਉਹਨੂੰ ਕਹਿੰਦੇ ਰਕੀਸ਼ਰ। ਉਹ ਆਪਣੀਆਂ ਇੰਦਰੀਆਂ ਨੂੰ ਜਿੱਤ ਕੇ ਜਿਹੜੇ ॠषि ਬਣੇ ਨੇ। ਯੁਗਾ ਯੁਗੰਤਰਾਂ ਤੱਕ ਵੇਦਾਂ ਦੇ ਸੰਯੁਕਤ ਹੋ ਕੇ ਵੇਦਾਂ ਮਹਿ ਨਾਮ ਉੱਤਮ ਸੋ ਸੁਣੈ ਨਾਹੀਂ ਫਿਰੈ ਜੋ ਬੇਤਾਲਿਆ। ਉਹ ਵੇਦ ਵੀ ਨਾਮ ਨੂੰ ਹੀ ਕਹਿੰਦੇ ਨੇ। ਵੇਦ ਵੀ ਨਾਮ ਦਾ ਹੀ ਜਾਪ ਕਰਦੇ ਨੇ ਤਾਂ ਸਤਿਗੁਰੂ ਕਹਿੰਦੇ ਸਿੱਧੋ ਨਾਮ ਦੀ ਬੌਲਤਾ ਹੈ ਗਾਵਹਿ ਮੋਹਣੀਆਂ ਮਨਮੋਹਨ ਮਨ ਨੂੰ ਮੋਹਣ ਵਾਲੀਆਂ ਮੋਹਣੀਆਂ ਮਨਮੋਹਨ ਪਰਮੇਸ਼ਰ ਨੂੰ ਗਾਉਂਦੀਆਂ ਨੇ ਕਿਹੜੀਆਂ ਕਿਹੜੀਆਂ ਮੋਹਣੀਆਂ ਮਹਾਰਾਜ ਸੁਰਗਾ ਮਛ ਪੈ ਵਾਲੇ ਸਵਰਗਾ ਦੀਆਂ ਮੋਹਣੀਆਂ ਕਰਤਾਚੀ ਵਰਗੀਆਂ ਸੱਚੀ ਜਿਹੜੀਆਂ ਨੇ ਇਹ ਇੰਦਰ ਦੀਆਂ ਰਾਣੀਆਂ इत्यादिक ਸਵਰਗਾ ਦੀਆਂ ਮੋਹਣੀਆਂ ਬੜੀਆਂ ਨੇ ਕੋਈ ਗਿਣਤੀ ਨਹੀਂ ਇਹਨਾਂ ਦੀ ਫੇਰ ਪਇਾਲੇ ਜਿਹੜੀਆਂ ਪਤਾਲ ਦੀਆਂ नागਰਾਣੀਆਂ ਨੇ ਇਹ ਵੀ ਤੈਨੂੰ ਹੀ ਗਾਉਨੀਆਂ ਨੇ ਇਹਨੂੰ ਵੀ ਤੁਸੀਂ ਹੀ ਦਿੱਤਾ ਸਾਰਾ ਰੂਪ ਸਰੂਪ ਸ਼ਕਤੀਆਂ ਰੀਧੀਆਂ ਸਿੱਧੀਆਂ ਮੋਹਣ ਸ਼ਕਤੀ ਜਿਹੜੀ ਦਿੱਤੀ ਹੈ ਵੀ ਤੁਸੀਂ ਦਿੱਤੀ ਮੱਛ ਮਾਛਾ ਆਪਾਂ ਬਾਅਦ ਚ ਤਾਂ ਕਿਹਾ ਸੁਰਗਾ ਅਤੇ ਪਇਾਲੇ ਸਵਰਗ ਤੇ ਪਤਾਲ ਮੱਛ ਸੰਕੇਤੀ ਅਰਥ ਹੈ ਧਰਤੀ ਦਾ ਕਿ ਸਮੁੰਦਰ ਜਿਹੜਾ ਹੈ ਇਹਦੇ ਮੱਛ ਵਿੱਚਕਾਰ ਰਹਿੰਦਾ ਹੈ ਮੱਛ ਕਦੇ ਕਿਨਾਰਿਆਂ ਵੱਲ ਘੱਟ ਹੀ ਆਉਂਦੇ ਨੇ ਜਿਹੜੇ ਮੱਛ ਕਈ ਕਈ ਮੀਲ ਲੰਬੇ ਨੇ ਉਹ ਸਮੁੰਦਰ ਤੋਂ ਬਾਹਰ ਨਹੀਂ ਆਉਂਦੇ ਵਿਚਕਾਰ ਰਹਿਣ ਕਰਕੇ ਮੱਛ ਦਾ ਅਰਥ ਹੈ ਵਿਚਕਾਰ ਸਵੇਸ ਕਰਕੇ ਮੱਛ ਤੋਂ ਭਾਵ ਹੈ ਮਾਤ ਲੋਕ ਧਰਤੀ ਧਰਤੀ ਦੀਆਂ ਮੋਣੀਆਂ ਵੀ ਤੁਹਾਨੂੰ ਗਾਉਂਦੀਆਂ ਨੇ ਪਦਮਣੀ ਜਿਹੜੀ ਆ ਪਦਮਣੀ ਜਾਤੀ ਸਾਰਿਆਂ ਨਾਲੋਂ ਸ੍ਰੇਸ਼ਟ ਔਰਤਾਂ ਵਿੱਚ ਚਿਤ੍ਰਣੀ ਗੁਪਤਨੀ ਸਤਨੀ ਇਹ ਵੀ ਚਾਰੇ ਤੈਨੂੰ ਹੀ ਗਾਉਂਦੀਆਂ ਨੇ ਇਹ ਧਰਤੀ ਦੀਆਂ ਮੋਹਣੀਆਂ ਨੇ ਉਹ ਸਵਰਗਾਂ ਦੀਆਂ ਮੋਹਣੀਆਂ ਨੇ ਜਿਹੜੀਆਂ ਸ਼ਾਮਕੌਰ ਆਦਿਕ ਜਿਨ੍ਹਾਂ ਦੇ ਨਾਮ ਨੇ ਇਹਨਾਂ ਦੇ ਕਈ ਨਾਮ ਨੇ ਕਈ ਪ੍ਰਕਾਰ ਦੀਆਂ ਨੇ ਸਾਰਿਆਂ ਨਾਲੋਂ ਇਹਨਾਂ ਤੋਂ ਵੱਡੀ ਸ਼ਾਮਕੌਰ ਅਤੇ ਜਿਹੜੀਆਂ ਥੱਲੇ ਵਾਲੀਆਂ ਨੇ ਪਿਆਲੇ नागਰਾਣੀਆਂ ਇਹ ਵੀ ਤੁਹਾਨੂੰ ਹੀ ਗਾਉਂਦੀਆਂ ਹਨ ਇਸ ਕਰਕੇ ਗਾਉਂਦੀਆਂ ਨੇ ਕਿ ਸਾਡਾ ਸਵਰਗ ਬਣਿਆ ਰਹੇ ਉਹ ਕਹਿੰਦੇ ਅਸੀਂ ਮਾਤ ਲੋਕ ਵਿੱਚ ਠੀਕ ਰਹੀਏ ਉਹ ਕਹਨੇ ਅਸੀਂ ਪਤਾਲ ਵਿੱਚ ਠੀਕ ਰਹੀਏ ਸਾਡੇ ਰਾਜ ਬਣੇ ਰਹਣ ਇਸ ਪ੍ਰਕਾਰ ਉਹ ਸਾਰੇ ਤੇਰੀ ਉਸਤਤਿ ਨੂੰ ਹੀ ਗਾਉਂਦੇ ਨੇ ਗਾਵਨ ਰਤਨ ਉਪਾਏ ਤੇਰੇ ਇਹ ਵਾਹਿਗੁਰੂ ਤੇਰੇ ਜਿਹੜੇ ਰਤਨ ਨੇ ਨਾ ਤੁਹਾਡੇ ਤੇਰੇ ਸਨਮੁਖ ਹੋ ਕੇ ਕਹਿੰਦੇ ਨੇ ਵਾਹਿਗੁਰੂ ਦੇ ਇਹ ਵਾਹਿਗੁਰੂ ਤੇਰੇ ਤੇਰੇ ਜਿਹੜੇ ਰਚੇ ਹੋਏ ਬਣਾਏ ਹੋਏ ਰਤਨ ਨੇ ਉਹ ਵੀ ਤੈਨੂੰ ਗਾਉਂਦੇ ਨੇ ਸ਼੍ਰੀਮਨ ਰੰਭਾ ਬਾਰ ਨੇ ਧਨਕ ਤਨੰਤਰ ਬਾਜ ਵਿਖਤੈਨ ਸਸਕਲਪ ਕਰ ਸੰਖ ਅਮੀ ਗਜਰਾਜ ਇਹ 14 ਰਤਨ ਨੇ ਕੁੱਲ ਸ਼੍ਰੀ ਲక్ష్ਮੀ ਹੈ ਮਣਕਉਸਤਕ ਮਣੀ ਹੈ ਰੰਭਾ ਅਪਛਰਾ ਜਦ ਦੇਵਤਿਆਂ ਨੇ ਸਮੁੰਦਰ ਰੜਕਿਆ ਉਹਦੇ ਵਿੱਚੋਂ 14 ਰਤਨ ਜਿਹੜੇ ਨਿਕਲੇ ਨੇ ਫਿਰ ਸ਼੍ਰੀ ਮਣ ਰੰਭਾ ਪਛਾ ਬਾਰਨੀ ਸ਼ਰਾਬ ਇਸੇ ਪ੍ਰਕਾਰ ਸ਼੍ਰੀ ਮਣ ਰੰਭਾ ਬਾਰਨੀ ਧਨਖ ਇਹਦਾ ਧਨਖ ਸਾਰੰਗਦਾਮੇ ਧਨਖ ਵਿਸ਼ਨ ਦੇ ਹੱਥ ਵਿੱਚ ਆਇਆ ਹੈ ਇਸੇ ਕਰਕੇ ਸਾਰੰਗ ਪੰਨੀ ਅੱਖਰ ਆਉਂਦਾ ਗੁਰਬਾਣੀ ਚ ਜਿਨ੍ਹਾਂ ਦੇ ਹੱਥ ਵਿੱਚ ਸਾਰੰਗ ਨਾਮੇ ਤਣਖ ਪਕੜਿਆ ਹੋਇਆ ਤਮੰਤਰ ਵੈਗ ਉੱਚ ਸਰਵਾ ਘੋੜਾ ਬਾਜ ਇਹ ਸਰਕਾਰੀ ਜਿਹੜੇ 14 ਰਤਨ ਨੇ ਵਿਖ ਜਿਹੜੀ ਜ਼ਹਿਰ ਹੈ ਕਾਮਧੇਨ ਗਉ ਹੈ ਚੰਦਰਮੈ ਸੰਖ ਹੈ ਅੰਮ੍ਰਿਤ ਹੈ ਗਜਰਾਜ ਹਾਥੀ ਹੈ ਤਲਪਤਰ ਬ੍ਰਿਛ ਹੈ ਇਹ 14 ਰਤਨ ਵੀ ਤੈਨੂੰ ਹੀ ਗਾਉਂਦੇ ਨੇ ਮਤਲਬ ਤਾਂ ਕਹਿਣ ਦਾ ਹੈ ਕਿ ਸਾਰਿਆਂ ਦਾ ਮੁੱਢ ਕੌਣ ਹੈ ਸਤਿਗੁਰੂ ਦਾ ਸੋਦਰ ਉਚਾਰਨ ਦਾ ਸਿੱਧਾ ਕੋਲ ਮਤਲਬ ਜਾਂ ਕਾਲਪੁਰ ਕੋਲੇ ਜਾਂ ਆਪਾਂ ਨੂੰ ਸੋਦਰ ਦੱਸਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਕਹੋ ਮੈਂ ਸਵਰਗਾਂ ਨੂੰ ਜਾਣਾ ਜੇ ਮੈਂ ਪਤਾਲ ਵਿੱਚ ਜਾਣਾ ਜਾਂ ਫਲਾਨੇ ਕੰਮ ਕਰਨੇ ਕੋਈ ਚੀਜ਼ ਦਾ ਜਿਹੜਾ ਮੂਲ ਹੈ ਜਦ ਦੇਖੋ ਸਭ ਸਭ ਕਿਛ ਮੂਲ ਸੋ ਸੂਖਮ ਸੋਈ ਅਸੂਲ ਹਰੇਕ ਚੀਜ਼ ਦਾ ਮੂਲ ਜਿਹੜਾ ਹੈ ਨਾ ਸਤਿਗੁਰੂ ਮਹਾਰਾਜ ਕਹਿੰਦੇ ਹਰੇਕ ਚੀਜ਼ ਦਾ ਜਨਮ ਜਿਹੜਾ ਹੈ ਕੋਈ ਵੀ ਚੀਜ਼ ਹੈ ਜਿਵੇਂ ਆਪਣੀ ਲਾਲਸਾ ਹੈ ਮੇਰੇ ਕੋਲ ਬਹੁਤਾ ਪੈਸਾ ਸੋਨਾ ਹੋਵੇ ਕੋਈ ਕਹਿੰਦਾ ਮੇਰੇ ਕੋਲ ਰਿੱਧੀਆਂ ਸਿੱਧੀਆਂ ਹੋਣ ਕੋਈ ਕਹਿੰਦਾ ਮੈਨੂੰ ਫਲਾਨੇ ਦੇਵਤੇ ਦੇ ਦਰਸ਼ਨ ਹੋਣ ਕੋਈ ਕਹਿੰਦਾ ਮੈਨੂੰ ਫਲਾਨੀ ਚੀਜ਼ ਮਿਲੇ ਸਤਿਗੁਰੂ ਦੇ ਕਹਿਣ ਦਾ ਮਤਲਬ ਹੈ ਕਿ ਹਰੇਕ ਚੀਜ਼ ਦਾ ਜਿਹੜਾ ਮੁੱਢ ਹੈ ਮੂਲ ਹੈ ਜਿੱਥੋਂ ਕੋਈ ਚੀਜ਼ ਬਣੀ ਹੈ ਉਹਦੇ ਮੁੱਢ ਨੂੰ ਪਕੜ ਲਓ ਤੇ ਮੋੜ ਦੇ ਵਿੱਚੋਂ ਹੀ ਸਾਰਾ ਕੁਝ ਪ੍ਰਗਟ ਹੋ ਜਾਂਦਾ ਹੈ। ਮੂਲ ਮੰਤਰ ਵਿੱਚ ਸਾਰਾ ਕੁਝ ਆ ਜਾਂਦਾ ਹੈ। ਜਿਨ੍ਹਾਂ ਨੇ ਮੂਲ ਮੰਤਰ ਦਾ ਪਾਠ ਕੀਤਾ ਉਹ ਕੋਈ ਸੰਕਲਪ ਕਰ ਲੈਣ ਉਹਨਾਂ ਨੂੰ ਉਹੀ ਚੀਜ਼ ਮਿਲ ਜਾਂਦੀ ਹੈ। ਕਿਉਂਕਿ ਦੇਖੋ ਸਾਰੇ ਜਣੇ ਇੰਨੇ ਪੱਕੇ ਗੁਰਸਿੱਖ ਨਹੀਂ ਹੁੰਦੇ ਜਿੰਨੇ ਆਪਾਂ ਸਮਝਦੇ ਹਾਂ। ਕਈ ਆਪ ਕੋ ਆਪਣੇ ਸੰਕਲਪ ਮੁਤਾਬਕ ਕੁਝ ਮੰਗਦੇ ਨੇ, ਕੋਈ ਕੁਝ ਮੰਗਦਾ, ਕੋਈ ਕੁਝ ਮੰਗਦਾ। ਅਸੀਂ ਕਈਆਂ ਨੂੰ ਦੇਖਿਆ ਵੀ ਹੋਇਆ। ਮੂਲ ਮੰਤਰ ਦੇ ਰਾਹੀਂ ਹਰੇਕ ਚੀਜ਼ ਦੀ ਪ੍ਰਾਪਤੀ ਹੈ। ਸੋ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਸਾਰਿਆਂ ਨਾਲੋਂ ਮੁੱਢ ਰੂਪ ਵਿੱਚ ਹੈ ਉਸ ਨੂੰ ਹੀ ਸਾਰੇ ਧਿਆਉਂਦੇ ਨੇ। ਰਤਨ ਵੀ ਉਹਦਾ ਜਾਪ ਕਰਦੇ ਨੇ ਪਰ ਸਤਿਗੁਰੂ ਮਹਾਰਾਜ ਕਹਿੰਦੇ ਗੁਰੂ ਘਰ ਦੇ ਜਿਹੜੇ ਰਤਨ ਨੇ ਉਹ ਭਗਤੀ ਹੈ, ਸ਼ਾਂਤੀ ਹੈ, ਧੀਰਜ ਹੈ, ਧਰਮ ਹੈ। ਸਵੇਰੇ ਸਵੇਰੇ ਉੱਠਣ ਦਾ ਉਦਦਮ ਵੀ ਰਤਨ ਹੈ। ਇਸ ਤਾਂ ਜਿਹੜੇ ਪੰਜਾਂ ਪਿਆਰੇ ਨੇ ਅਮਰ ਦਿੱਤਾ ਇਹ ਬਖਸ਼ਿਸ਼ਾਂ ਜਿਹੜੀਆਂ ਕਕਾਰ ਦਿੱਤੇ ਆਪਣੇ ਲਈ ਤਾਂ ਇਹੀ ਰਤਨ ਨੇ ਨਾ ਮਾਤੇ ਵਿੱਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸਿੱਖ ਸੁਣ ਆਪਣੇ ਲਈ ਤਾਂ ਗੁਰੂ ਦੀ ਪੰਗਤੀ ਹੀ ਰਤਨ ਹੈ ਸਿੱਖਿਆ ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਸਾਰੇ ਜਿਹੜੇ ਰਤਨ ਨੇ ਇਹ ਜਿਹੜੇ ਲਸਣੀਆਂ ਆਦ ਕਹਿੰਦੇ ਨੇ ਗੋमेद ਹੈ ਇਹ ਮਣੀ ਹੈ ਜਾਂ ਇਹ ਨੀਲਮ ਹੈ ਇਹ ਮੋਤੀ ਹੈ ਹੀਰਾ ਹੈ ਪੰਨਾ ਹੈ ਮਾਣਕ ਹੈ ਇਹ ਸਾਰੇ ਸਾਡੇ ਲਈ ਤਾਂ ਇੱਕੋ ਹੀ ਚੀਜ਼ ਹੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ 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 ਸਤਨਾਮ ਸ੍ਰੀ ਵਾਹਿਗੁਰੂ ਏ ਵਾਹਿਗੁਰੂ ਤੇਰੇ ਜਿਵੇਂ ਰਤਨ ਨੇ ਤੈਨੂੰ ਗਾਉਂਦੇ ਨੇ ਪਰ ਸਾਡੇ ਲਈ ਤਾਂ ਸਾਰਿਆਂ ਨਾਲੋਂ ਵੱਡੇ ਰਤਨ ਨੇ ਬ੍ਰਹਮ ਗਿਆਨੀ ਆਹ ਸਾਥ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਕਨੇ ਸਹੀ ਸੁੰਦਰ ਸੋਹਣੇ ਸਾਥ ਸੰਗਜਨ ਬਹਿਣੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੇਰੇ ਲਈ ਤਾਂ ਆਹੀ ਰਤਨ ਹੈ ਆ ਜਿਹੜੀ ਮੇਰੀ ਸੰਗਤ ਬੈਠੀ ਹੈ ਇਹੀ ਮੇਰੇ ਲਈ ਤਾਂ ਮੇਰੇ ਰਤਨ ਨੇ ਮੇਰੇ ਹੀਰੇ ਨੇ ਮੇਰੇ ਲਾਲ ਨੇ ਜਿਹੜੇ ਮਰਿਆਦਾ ਰੱਖਦੇ ਨੇ ਇਹ ਰਹਿਤ ਕਮਾਉਂਦੇ ਨੇ ਮੇਰੇ ਗੁਰੂ ਦੇ ਸੰਗਤ ਵਿੱਚ ਬੈਹਦੇ ਨੇ ਸਾਡੇ ਲਈ ਤਾਂ ਕਹਿੰਦੇ ਇਹੀ ਗਾਉਂਦੇ ਨੇ ਰਤਨ ਜਿਹੜੇ ਨੇ ਇਹਨਾਂ ਨੇ ਗਾਉਣਾ ਫਿਰ ਨਾਲ ਕੀਦੇ ਰੜਕੇ 86 ਤੀਰਥ ਨਾਲੇ 88 ਤੀਰਥੀ ਨਾਲ ਗਾਉਂਦੇ ਨੇ ਰਤਨ ਗੁਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਜੁਗ ਹੈ ਨਹੀਂ ਦੂਰੇ ਗੁਰੂ ਗ੍ਰੰਥ ਸਾਹਿਬ ਰੂਪ ਸਮੁੰਦਰ ਰਤਨਾ ਦਾ ਭਰਿਆ ਪਿਆ ਉੱਥੇ ਤਾਂ ਸਿਰਫ 14 ਹੀ ਰਤਨ ਨਿਕਲੇ ਨੇ ਉਹ ਵੀ ਖਾਸ ਗੱਲ ਨਹੀਂ ਕੋਈ ਜਿਨ੍ਹਾਂ ਨੂੰ ਦੁਨੀਆਂ ਨੇ ਬਹੁਤ ਵੱਡੇ ਮੰਨਿਆ ਹੋ ਖਾਸ ਗੱਲ ਨਹੀਂ ਕੋਈ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਂ ਰਤਨ ਨਿਕਲਦੇ ਨੇ ਨਾ ਇਹ ਵੱਡੇ ਨੇ ਗੁਰੂ ਗ੍ਰੰਥ ਸਾਹਿਬ ਦੇ ਚੋਂ ਰਤਨ ਨੇ ਧੌਲ ਧਰਮ ਧਰਮ ਰੂਪੀ ਰਤਨ ਹੈ ਦਇਆ ਕਾ ਕੂਤ ਦਇਆ ਰੂਪੀ ਰਤਨ ਹੈ ਸੰਤੋਖ ਥਾਪ ਰੱਖਿਆ ਜਨਸੂਤ ਦਇਆ ਕਾ ਪਹਾ ਸੰਤੋਖ ਸੂਤ ਜਤ ਗੰਢੀ ਸਤ ਵਟ ਇਹੋ ਜਿਨਿਉ ਜੀ ਕਾ ਹਈ ਤਾ ਪਾਂਡੇ ਘਤ ਨਾ ਇਹ ਟੁੱਟੈ ਨਾ ਮਲ ਲੱਗੈ ਨਾ ਜਲਾ ਨ ਜਾਏ ਸੰਤੋਖ ਮਾਨਸ ਨਾਨਕਾ ਜੋ ਗੱਲ ਚੱਲੇ ਪਾਇ ਉਹ ਇਹਨਾਂ ਰਤਨਾਂ ਨੂੰ ਆਪਣੇ ਮਹਾਰਾਜ ਕਹਿੰਦੇ ਗੱਲ ਵਿੱਚ ਪਾਓ ਸੰਤੋਖ ਧਾਰਨ ਕਰੋ ਧੀਰਜ ਰੱਖੋ ਲਾਲਸ ਤੋਂ ਰਹਿਤ ਹੋ ਜਾਓ ਕਾਮ ਕਰੋ ਲੋਭ ਮੋਹ ਹੰਕਾਰ ਤੋਂ ਰਹਿਤ ਹੋ ਜਾਓ ਤੇ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਕਹਿੰਦੇ 68 ਤੀਰਥ ਵੀ ਪਰਮੇਸ਼ਰ ਨੂੰ ਗਾਉਂਦੇ ਨੇ ਦੇਖੇ ਨਹੀਂ ਜਾ ਸਕਦੇ 68 ਤੀਰਥ ਵੀ ਗਾਉਂਦੇ ਨੇ ਗਾਉਂਦੇ ਤਾਂ ਸਾਰੇ ਹੀ ਨੇ ਯੋਦੇ ਵੀ ਗਾਉਂਦੇ ਨੇ ਮਹਾਮਲੇ ਵੀ ਗਾਉਂਦੇ ਨੇ ਸੂਰਮੇ ਵੀ ਤੁਹਾਨੂੰ ਗਾਉਂਦੇ ਨੇ ਕੋਈ ਤਾਂ ਜੋਧਾਪੁਰਾ ਮੰਗਦਾ ਕੋਈ ਕਹਿੰਦਾ ਮੈਂ ਕੱਲਾ ਹੀ ਲੜਾਂ ਭਾਈ ਉਦੇਸ ਸਿੰਘ ਨੇ ਜਿਵੇਂ ਬੇਨਤੀ ਕੀਤੀ ਸੀ ਮਹਾਰਾਜ ਨੂੰ ਮਹਾਰਾਜ ਮੈਨੂੰ ਕੱਲੇ ਨਹੀਂ ਗੱਲਬਾਤ ਹੋਏਂਦਾ ਮਹਾਰਾਜ ਕਹਿੰਦੇ ਚੰਗਾ ਜਦ ਤੱਕ ਅਸੀਂ ਚਮਕੌਰ ਸਾਹਿਬ ਨਹੀਂ ਪਹੁੰਚਦੇ ਤੂੰ ਕੱਲਾ ਹੀ ਰੋ ਕੇ ਰੱਖੇਂਗਾ ਫੌਜਾਂ ਨੂੰ ਇਸ ਤਰ੍ਹਾਂ ਭਾਈ ਉਦੇਸ ਸਿੰਘ ਉੱਥੇ ਲੜਦੇ ਸ਼ਹੀਦ ਹੋਏ ਬਾਰਾ ਖਾਣੀ ਚਾਰੇ ਚਾਰੇ ਖਾਣੀਆਂ ਅੰਡੇ ਚ ਜੇਰਜ ਸੇਤਜ ਉਤਪੁਜ ਚਾਰੇ ਖਾਣੀਆਂ ਗਾਉਨੀਆਂ ਨੇ ਅੰਡੇ ਜਿਹੇ ਆਂਡਿਆਂ ਤੋਂ ਪੈਦਾ ਹੋਣ ਵਾਲੇ ਜਿਹੜੇ ਨਜੀਵ ਕਾਗ ਪਸੁੰਡਾ ਆਦਿਕ ਗਰੜ ਇਹਨਾਂ ਨੇ ਵੀ ਗਾਇਆ ਪਰ ਮੈਂ ਪੰਛੀਆਂ ਨੇ ਵੀ ਗਾਇਆ ਇਹ ਨਹੀਂ ਕਿ ਆਂਡਿਆਂ ਤੋਂ ਪੈਦਾ ਹੋਣ ਵਾਲੇ ਨੇ ਕਿਸੇ ਨੇ ਗਾਇਆ ਨਹੀਂ ਫਿਰ ਜਿਹੜੇ ਜੇਰ ਜੇਰ ਤੋਂ ਪੈਦਾ ਹੁੰਦੇ ਨੇ ਜੀਵ ਆਦਿਕ ਇਹ ਤਾਂ ਸਾਰੇ ਗਾਉਂਦੇ ਹੀ ਗਾਉਂਦੇ ਨੇ ਸੇਟ ਜਿਹੜੇ ਕਈ ਮੁਰਕੇ ਤੋਂ ਹੀ ਪੈਦਾ ਹੋਏ ਨੇ ਉਹ ਜਿਹੜੇ ਮੁਰਕੇ ਤੋਂ ਪੈਦਾ ਹੋਏ ਨੇ ਮਹੋਦਰ ਜਿਹੜਾ ਹਨੂਮਾਨ ਦਾ ਪੁੱਤਰ ਸੀ ਹਨੂਮਾਨ ਦਾ ਮੁਰਕਾ ਹੀ ਡਿੱਗਿਆ ਸੀ ਸਮੁੰਦਰ ਦੇ ਅੰਦਰ ਉਹ ਮੁਰਕਾ ਜਿਹੜਾ ਸੀ ਬੱਚੀ ਨੇ ਨਿਕਲ ਲਿਆ ਉਹਦੇ ਕਰਕੇ ਮਹੌਦਰ ਪੈਦਾ ਹੋਇਆ ਉਹਦੇ ਤੋਂ ਉਹਨੇ ਵੀ ਪਰਮੇਸ਼ਰ ਨੂੰ ਗਾਇਆ ਇਉਂ ਜਿਹੜੇ ਮੁਰਕੇ ਤੋਂ ਵੀ ਪੈਦਾ ਹੋਗੇ ਉਹਨੇ ਵੀ ਤੈਨੂੰ ਗਾਇਆ ਚਾਰੇ ਖਾਣੀਆਂ ਦਾ ਨਾਮ ਹੈ ਇਹ ਉਹ ਤੋਂ ਧਰਤੀ ਵਿੱਚੋਂ ਪੈਦਾ ਹੋਣ ਵਾਲੇ ਦਰਖਤ ਨੇ ਇਹ ਸਾਰੇ ਬੂਟੇ ਨੇ ਇਹ ਬਨਸਪਤੀ ਹੈ ਇਹ ਵੀ ਤੈਨੂੰ ਗਾਉਂਦੀ ਹੈ ਫਿਰ ਜਿਹੜੇ ਉੱਪਰਲੀ ਧਰਤੀ ਹੈ ਸਵਰਗਾਂ ਦੀ ਉਹਦੇ ਜਿਹੜੇ ਕਲਪਤਰ ਬ੍ਰਿਛ ਆਦਿਕ ਨੇ ਸੋ ਉਹ ਵੀ ਤੈਨੂੰ ਆਉਂਦੇ ਨੇ ਇਹ ਨਹੀਂ ਕਿ ਇੱਥੇ ਹੀ ਆ ਸਾਰਾ ਕੁਝ ਜਦੋਂ ਵੀ ਸੋਚਣਾ ਵੱਡਾ ਸੋਚਣਾ ਛੋਟਾ ਨਹੀਂ ਧਰਤੀ ਬਾਰੇ ਨਹੀਂ ਕੱਲੀ ਸੋਚਣਾ ਗੁਰਬਾਣੀ ਅੰਦਰ ਜਦੋਂ ਵੀ ਕੋਈ ਆਉਂਦਾ ਹੈ ਉਦੋਂ ਬ੍ਰਹਮ ਸਾਰਾ ਬ੍ਰਹਿਮੰਡ ਹੀ ਆਉਂਦਾ ਹੁਣ ਆਪ ਹੀ ਕਹਿਣ ਲੱਗੇ ਨੇ ਗਾਵ ਹੈ ਖੰਡ ਖੰਡ ਜਿਹੜੇ ਨੇ ਨੌ ਖੰਡ ਧਰਤੀ ਦੇ ਸੋ ਇਸੇ ਪ੍ਰਕਾਰ ਪੁਰੂ ਖੰਡ ਇਲਾ ਬ੍ਰਤ ਖੰਡ ਭਾਰਤ ਖੰਡ ਅਜ ਇੱਥੇ ਆਪਾਂ ਰਹੇ ਨੇ ਭਾਰਤ ਖੰਡ ਹੈ ਸੋ ਇਸ ਪ੍ਰਕਾਰ ਇਹ ਜਿਹੜੇ ਨੌ ਖੰਡਾਂ ਨੌ ਖੰਡ ਗਾਉਂਦੇ ਨੇ ਨੌ ਖੰਡਾਂ ਵਿੱਚ ਰਹਿਣ ਵਾਲੇ ਗਾਉਂਦੇ ਨੇ ਮੰਡਲ ਇਹ ਮੰਡਲ ਜਿਹੜਾ ਹੁੰਦਾ 400 ਕੋ ਦਾ ਹੁੰਦਾ ਚਾਰੇ ਪਾਸੇ ਨੂੰ ਧਰਤੀ ਜਿੰਨੀਆਂ 400 ਕੋ ਦੀ ਗਿਣ ਕੇ ਇੱਕ ਮੰਡਲ ਬਣ ਗਿਆ ਵਰ ਭੰਡਾ ਵੱਡਾ ਭੰਡਾ ਬ੍ਰਹਿਮੰਡ ਦਾ 21 ਪੁਰੀਆਂ ਹਉਲੀਆਂ ਜਿਹਦੇ ਵਿੱਚ ਸਾਡੀ ਧਰਤੀ ਦੇ ਕੋਲ ਨੌ ਖੰਡ ਸਤ ਪਤਾਲ ਸਤ ਆਕਾਸ਼ ਸਤ ਦੀਪ ਇੰਨਾ ਵੱਡਾ ਹੁੰਦਾ ਬ੍ਰਹਿਮੰਡ ਇੱਕ ਬ੍ਰਹਿਮੰਡ ਹੈ ਹੁਣ ਇਹ ਦੇਖ ਲਓ ਵੀ 7 ਆਕਾਸ਼ 7 ਪਤਾਲ ਹੋ ਗਏ 7 ਤੋਂ ਉੱਪਰ 7 ਆਕਾਸ਼ ਨੇ 7 ਤੋਂ ਥੱਲੇ 7 ਪਤਾਲ ਨੇ ਅਤਲ ਬਿਤਲ ਸੁਤਲ ਤਲਾਤਲ ਸਤਲ ਮਹਾਤਲ ਪਤਾਲ ਇਹ ਥੱਲੇ ਆ ਸਾਡੇ ਤੇ ਉੱਪਰ ਨੇ ਭੂਰ ਮਹਿਰ ਭੂਵ ਜਨ ਤਪ ਸੱਤ ਕਰਕੇ 7 ਆਕਾਸ਼ਾਂ ਦੇ ਨਾਂ ਨੇ ਇਹ ਇਹ ਹੁਣ ਆਪਾਂ ਇਹ ਵਿਚਾਰ ਇਹ ਧਰਤੀ ਦੇ ਉੱਤੇ ਹੈਗੇ 9 ਖੰਡ 9 ਟੁਕੜੇ 7 ਦੀਪ ਨੇ ਇੱਥੇ 7 ਸਮੁੰਦਰ ਨੇ ਇੱਥੇ ਤੇ ਇਸੇ ਪ੍ਰਕਾਰ ਇਹ ਜਿਹੜੇ ਨੇ ਇਹ ਕੁੱਲ ਸਤ ਅਕਾਸ਼ ਸਤ ਪਤਾਲ ਥਣੇ ਸਾਡੇ ਇਹ ਪੂਰਾ ਇੱਕ ਬ੍ਰਹਿਮੰਡ ਹੈ ਇਹਨੂੰ ਇੱਕ ਬ੍ਰਹਿਮੰਡ ਕਿਹਾ ਜਾਂਦਾ ਹੁਣ ਸਤਗੁਰੂ ਕਹਿੰਦੇ ਨੇ ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ ਸਰਬ ਜੀਆ ਦਾ ਦਾਤਾ ਰੇ ਇਹ ਨੀਰੇ ਸਤ ਅਕਾਸ਼ ਸਤ ਪਤਾਲ ਨਹੀਂ ਇਹ ਤਾਂ ਇੰਨੇ ਇੱਕ ਹਿੱਸੇ ਨੂੰ ਬ੍ਰਹਿਮੰਡ ਕਿਹਾ ਮਹਾਰਾਜ ਕਹਿੰਦੇ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ ਵਾਹਿਗੁਰੂ ਤੇ ਰੋਜੀ ਰੋਟੀ ਦੇਣ ਵਾਲਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਉਹ ਕਿੰਨੇ ਕਿ ਵੱਡੇ ਕਿੰਨੇ ਬ੍ਰਹਿਮੰਡਾਂ ਦਾ ਮਾਲਕ ਆ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਖੰਡਾਂ ਵਿੱਚ ਸਾਰਿਆਂ ਮੰਡਲਾਂ ਵਿੱਚ ਸਾਰੇ ਬ੍ਰਹਿਮੰਡਾਂ ਦੇ ਵਿੱਚ ਤੈਨੂੰ ਸਾਰੇ ਗਾਈ ਜਾਂਦੇ ਨੇ ਸਭ ਤੈਨੂੰ ਗਾਈ ਜਾਂਦੇ ਨੇ ਜਿੰਨੇ ਤੇਰੇ ਬਣਾਏ ਹੋਏ ਨੇ ਕਾਰ ਕਾਰ ਰੱਖੇ ਧਾਰੇ ਰਹਿਰਾਸ ਵਿੱਚ ਪੜਦੇ ਕਾਰ ਕਰ ਰੱਖੇ ਤੇਰੇ ਧਾਰੇ ਕਿਉਂਕਿ ਉਹ ਵਾਹਿਗੁਰੂ ਦੇ ਸਨਮੁਖ ਸੋਧਰੋ ਚਾਰਨ ਕੀਤਾ ਕਰਕੇ ਪੈਦਾ ਕਰਕੇ ਪਾਲਣਾ ਰੱਖੇ ਜਿੰਨੇ ਸੰਭਾਲੇ ਹੋਏ ਨੇ ਤੇਰੇ ਸਾਲਿਆਂ ਦੀ ਨਿਗਾਹ ਚ ਰੱਖਦਾ ਧਾਰੇ ਤੇਰੇ ਆਸਰੇ ਹਮ ਬਾਰਕ ਤੁਮਰੇ ਧਾਰੇ ਨਾਮ ਕੇ ਧਾਰੇ ਖੰਡ ਬ੍ਰਹਮੰਡ ਇਸ ਕਰਕੇ ਨਾਮ ਦੇ ਆਸਰੇ ਖੰਡ ਬ੍ਰਹਮੰਡ ਟਿਕੇ ਹੋਏ ਨੇ ਪਰ ਇਹ ਤੇਰੇ ਨਾਮ ਕਰਕੇ ਟਿਕੇ ਹੋਏ ਨੇ ਆ ਧਰਤੀ ਜਿਹੜੀ ਹੈ ਇਹ ਨਾਮ ਜਪਦੀ ਹੈ ਆਪ ਤੇ ਧਰਤੀ ਚਾਹੁੰਦੀ ਕਿ ਮੇਰੇ ਉੱਤੇ ਜੀਵ ਨਾਮ ਜਪਣ ਨਹੀਂ ਤਾਂ ਕਿਉਂਕਿ ਇਹ ਨਾਮ ਦੀ ਇੱਕ ਕਲਾ ਹੈ ਜੇ ਇਹ ਧਰਤੀ ਨੂੰ ਟਿਕਾ ਕੇ ਰੱਖਦੀ ਹੈ ਕਮਾਉਂਦੀ ਵੀ ਹੈ ਤੇ ਟਕਰਾਉਣ ਵੀ ਨਹੀਂ ਦਿੰਦੀ ਕਿਤੇ ਇਹ ਸਾਰੀ ਇੱਕ ਨਾਮ ਦੀ ਕਲਾ ਹੈ ਅਸਮਾਨ ਦੇ ਤਾਰੇ ਅਚਾਨਕ ਥੱਲੇ ਨੂੰ ਡਿੱਗ ਸਕਦੇ ਨੇ ਜੇ ਨਾਮ ਦਾ ਆਸਰਾ ਮੁੱਕ ਜਾਵੇ ਪਰ ਨਹੀਂ ਡਿੱਗਦੇ ਕਿਉਂਕਿ ਨਾਮ ਦਾ ਆਸਰਾ ਦੇ ਕੇ ਟਿਕਾਏ ਹੋਏ ਨੇ ਸੱਚੇ ਬਾਦਸ਼ਾਹ ਨੇ ਨਾਮ ਕੇ ਧਾਰੇ ਸਗਲੇ ਜੰਤ ਨਾਮ ਕੇ ਧਾਰੇ ਖੰਡ ਬ੍ਰਹਿਮੰਡ ਨਾਮ ਦੇ ਆਸਰੇ ਸਭ ਚੀਜ਼ਾਂ ਟਿਕੀਆਂ ਹੋਈਆਂ ਨੇ ਤੇ ਜੇ ਆਪਾਂ ਵੀ ਰਹਿਣਾ ਚਾਹੁੰਦੇ ਆ ਸਥਿਰਤਾ ਆਪਾਂ ਵੀ ਨਾਮ ਦਾ ਆਸਰਾ ਲੈ ਕੇ ਟਿਕ ਸਕਦੇ ਆ ਸੇਈ ਤੁਧ ਨੂੰ ਗਾਵੇ ਜੋ ਤੁਧ ਭਾਵਨ ਤੁਹਾਨੂੰ ਉਹੀ ਗਾਉਂਦੇ ਨੇ ਜਿਹੜੇ ਤੁਹਾਨੂੰ ਭਾ ਜਾਂਦੇ ਨੇ ਜਿਹੜੇ ਤੁਹਾਨੂੰ ਪਾਉਂਦੇ ਨੇ ਉਹੀ ਤੁਹਾਨੂੰ ਗਾਉਂਦੇ ਨੇ ਕਿਉਂਕਿ ਹੋਰ ਤਾਂ ਕੋਈ ਗਾ ਨਹੀਂ ਸਕਦਾ ਜਿੰਨਾ ਉੱਤੇ ਤੁਹਾਡੀ ਕਿਰਪਾ ਹੋ ਜਾਂਦੀ ਹੈ ਜੇ ਤੁਹਾਨੂੰ ਚੰਗੇ ਲੱਗਦੇ ਨੇ ਪਤਾ ਨਹੀਂ ਕਿਹੜਾ ਭਾ ਜਾਂਦਾ ਆਹ ਤਾਂ ਆਪਣੀਆਂ ਸੋਚਣੀਆਂ ਨੇ ਕਿ ਆਹ ਬੰਦਾ ਚੰਗਾ ਨਹੀਂ ਮੈਨੂੰ ਲੱਗਦਾ ਖਲਾਣਾ ਬੰਦਾ ਤਾਂ ਐਵੇਂ ਗਰੀਬ ਜਿਆ ਭਗਤ ਰਵਿਦਾਸ ਨਾਲ ਕਿੰਨੀ ਈਰਖਾ ਕੀਤੀ ਪੰਦਤਾਂ ਨੇ ਕਹਿੰਦੇ ਇਹ ਕਿਦਾਂ ਆ ਗਏ ਛੁੱਦਰ ਜਿਵੇਂ ਨਾਮ ਜਪਣ ਲੱਗੇ ਲੋਕ ਮੰਨੀ ਜਾਂਦੇ ਨੇ ਅਸੀਂ ਐਨੇ ਨੇ ਉੱਚੇ ਬ੍ਰਾਹਮਣ ਹ ਪਰ ਵਾਹਿਗੁਰੂ ਦੀ ਮਰਜ਼ੀ ਹੈ ਕੋਈ ਇੱਕ ਖੱਲਾ ਢੋਣ ਵਾਲੇ ਨੂੰ ਨਾਮ ਜਪਾ ਸਕਦਾ ਕੋਈ ਇੱਕ ਛੁੱਦਰ ਨੂੰ ਨਾਮ ਜਪਾ ਸਕਦਾ ਵਾਹਿਗੁਰੂ ਚਾਹੇ ਤਾਂ ਇੱਕ ਕੀੜੀ ਨੂੰ ਨਾਮ ਜਪਣ ਲਾ ਦੇਵੇ ਵਾਹਿਗੁਰੂ ਚਾਹੇ ਤਾਂ ਇੱਕ ਪਹਾੜ ਨੂੰ ਨਾਮ ਜਪਣ ਲਾ ਵਾਹਿਗੁਰੂ ਦੀ ਮਰਜ਼ੀ ਹੈ ਮਹਾਰਾਜ ਦੀ ਮਰਜ਼ੀ ਹੈ ਸੱਚੇ ਪਾਤਸ਼ਾਹ ਕਿਤੇ ਭਾਈ ਲਾਲੋ ਨੂੰ ਨਾਮ ਜਪਾਈ ਜਾਂਦੇ ਨੇ ਜਾ ਕੇ ਮਲਕ ਭਾਗੋ ਨੂੰ ਵੀ ਚੇ ਨਾਮ ਜਪਾਤਾ ਕਿਤੇ ਸੱਜਣ ਠੱਗ ਨੂੰ ਵੀ ਨਾਮ ਜਪਾਤਾ ਕਿਤੇ ਰਾਖਸ਼ਾ ਨੂੰ ਵੀ ਨਾਮ ਜਪਾਤਾ ਜਾ ਕੇ ਮਹਾਰਾਜ ਜੀ ਨੇ ਤਾਂ ਸਤਿਗੁਰ ਦੀ ਮਰਜ਼ੀ ਹੈ ਰਤੇ ਤੇਰੇ ਭਗਤ ਰਸਾਲੇ ਰਸ ਆਲੇ ਆਲੇ ਮਤਲਬ ਘਰ ਰਸ ਜਿਹੜੇ ਰਸ ਦੇ ਘਰ ਬਣ ਚੁੱਕੇ ਨੇ ਰਸਾਲ ਨਾਮ ਆਂਬ ਦਾ ਆਂਬ ਵਰਗੇ ਗੁੜ ਵਰਗੇ ਜਿਵੇਂ ਆਂਬ ਮਿੱਠੇ ਹੁੰਦੇ ਨੇ ਬੜੇ ਸੁਆਦਲੇ ਇਸੇ ਪ੍ਰਕਾਰ ਤੇਰੇ ਭਗਤ ਵੀ ਆਉ ਰਸੇ ਪਏ ਨੇ ਤੇਰੇ ਨਾਮ ਦੇ ਵਿੱਚ ਰੰਗੇ ਪਏ ਨੇ ਉਹਨਾਂ ਦੇ ਮੁਖ ਵਿੱਚ ਵੀ ਰਸ ਹੈ ਉਹਨਾਂ ਦੀਆਂ ਨੇਤਰਾਂ ਵਿੱਚ ਵੀ ਰਸ ਹੈ ਉਹਨਾਂ ਦੇ ਕੰਨਾਂ ਵਿੱਚ ਵੀ ਰਸ ਹੈ ਉਹਨਾਂ ਦੇ ਰੋਮ ਰੋਮ ਵਿੱਚ ਵੀ ਰਸ ਹੈ ਉਹਨਾਂ ਦੇ ਤਾਂ ਅੰਦਰ ਬਾਹਰ ਰਸ ਹੀ ਉਹਨਾਂ ਦੀ ਚਰਨ ਧੂੜੀ ਤਾਈਆਂ ਲਈਦੇ ਕਿਉਂਕਿ ਚਰਨਾਂ ਵਿੱਚ ਵੀ ਰਸ ਹੈ ਜਦੋਂ ਮਹਾਰਾਜ ਸਾਰਿਆਂ ਨੂੰ ਭਗਤ ਨੂੰ ਰਸ ਦਿੰਦੇ ਨੇ ਤਾਂ ਇਹ ਨਹੀਂ ਹੁੰਦਾ ਕਿ ਉਹਦੇ ਹਿਰਦੇ 'ਚ ਹੀ ਰਸ ਹੈ ਭਗਤ ਦੇ ਤਾਂ ਫਿਰ ਸਾਰੇ ਪਾਸੇ ਰੋਮਾਂ ਰੋਮਾਂ ਦੇ ਵਿੱਚ ਵੀ ਰਸ ਹੈ ਸਾਰੇ ਆ ਥਾਵਾਂ ਦੇ ਉੱਤੇ ਹੀ ਰਸ ਹੋ ਜਾਂਦਾ ਹੈ ਕਿਉਂ ਉਹ ਦੇ ਭਗਤ ਜਿਹੜੇ ਰੰਗੇ ਪਏ ਨੇ ਨਾਮ ਰੰਗ ਦੇ ਵਿੱਚ ਹੋਰ ਕੀਤੇ ਗਾਵਨ ਸੇ ਮੈਂ ਚਿਤ ਨਾ ਆਵਨ ਜਿੰਨੇ ਕੁ ਮੈਨੂੰ ਗਿਆਤ ਸੀ ਉਹਨੇ ਤਾਂ ਮੈਂ ਕਹਿ ਦਿੱਤੇ ਨੇ ਹੋਰ ਕਿੰਨੇ ਕੁ ਗਾਉਂਦੇ ਨੇ ਸੱਚਖੰਡ 'ਚ ਕਿੰਨੇ ਕੁ ਬੈਠੇ ਗਾਉਂਦੇ ਨੇ ਉਹ ਤਾਂ ਨਹੀਂ ਕਹੇ ਇੱਥੇ ਸੱਚਖੰਡ ਵਾਲੇ ਨਹੀਂ ਕਹੇ ਹੈਗੇ ਇੱਥੇ ਹੋਰ ਬ੍ਰਹਿਮੰਡਾ ਵਾਲੇ ਨਹੀਂ ਕਹੇ ਹੈਗੇ ਮੈਂ ਤਾਂ ਸਿਰਫ ਐਸ ਬ੍ਰਹਿਮੰਡ ਦੀ ਗੱਲ ਸੁਣਾਈ ਹਲੇ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਸੱਤ ਆਕਾਸ਼ ਸੱਤ ਪਤਾਵਾਂ ਦੀ ਗੱਲ ਹੀ ਕੀਤੀ ਐ ਮੈਂ ਤੁਹਾਨੂੰ ਹਲੇ ਉਹ ਨਹੀਂ ਸੁਣਾਏ ਜਿਹੜੇ ਸੱਚਖੰਡ 'ਚ ਬੈਠੇ ਨੇ ਅੱਜ ਤੱਕ ਜਿੰਨੇ ਪਹੁੰਚੇ ਹੋਏ ਨੇ ਪਤਾ ਨਹੀਂ ਕਿੰਨੇ ਕਨੇ ਸੱਚਖੰਡ ਦੇ ਕਿੰਨਾ ਕੁ ਵੱਡਾ ਉਹ ਉਥੇ ਕਿੰਨੇ ਕ ਜਾਣੇ ਗਾਉਂਦੇ ਨੇ ਉਹਨਾਂ ਦੀ ਤਾਂ ਗਿਣਤੀ ਨਹੀਂ ਆਈ ਹੋਰ ਕਿਤੇ ਗਾਵਨ ਸੇ ਮਨ ਚਿੱਤ ਨਾ ਆਵੇ ਇੱਕ ਨਿਮਰਤਾ ਵੀ ਜਨਾਈ ਹੈ ਨਾਲੇ ਆਪਾਂ ਨੂੰ ਵੀ ਕਿਹਾ ਜਿੰਨਾ ਮਰਜ਼ੀ ਗਿਆਨ ਹੋ ਜਾਏ ਕਦੇ ਇਹ ਨਹੀਂ ਕਹਿਣਾ ਕਿ ਮੈਂ ਸੰਪੂਰਨ ਹੋ ਗਿਆ ਅਜਿਹਾ ਆਪਾਂ ਨੂੰ ਸਿੱਖਿਆ ਦੇ ਰਹੇ ਨੇ ਮਹਾਰਾਜ ਤੁਹਾਨੂੰ ਪਤਾ ਕੀ ਨਹੀਂ ਤੁਹਾਨੂੰ ਸਭ ਕੁਝ ਪਤਾ ਪਰ ਫੇਰ ਵੀ ਸੱਚੇ ਪਾਤਸ਼ਾਹ ਕਾ ਨੇ ਸੇ ਮੈਂ ਚੇਤਨਾ ਆਵਨ ਕਹਿੰਦੇ ਮੈਂ ਅਕਾਲਪੁਰਖ ਅੱਗੇ ਨਿਮਰਤਾ ਜਨਾਈ ਹੈ ਤੁਸੀਂ ਵੀ ਜਨਾਇਆ ਕਰੋ ਨਾਨਕ ਕੀ ਵਿਚਾਰ ਹੈ ਮਹਾਰਾਜ ਕਹਿੰਦੇ ਮੈਂ ਹੋਰ ਕੀ ਵਿਚਾਰ ਕਰਕੇ ਦੱਸਾਂ ਮਹਾਰਾਜ ਜੀ ਤੇ ਹੋਰ ਕਿੰਨੇ ਕੁ ਤੁਹਾਨੂੰ ਗਾਉਂਦੇ ਨੇ ਇਸ ਕਰਕੇ ਮੈਂ ਦੱਸ ਨਹੀਂ ਸਕਦਾ ਸੋਈ ਸੋਈ ਸਦਾ ਸੱਚ ਸਾਹਿਬ ਉਹ ਸੱਚਾ ਸਾਹਿਬ ਮਾਲਕ ਸੋਈ ਉਹ ਪਿੱਛੇ ਵੀ ਸੀ ਉਹ ਅੱਗੇ ਨੂੰ ਵੀ ਹੋਵੇਗਾ ਸੱਚਾ ਸੱਚ ਹੀ ਨਾਈ ਉਹ ਅਕਾਲ ਪੁਰਖ ਵਾਹਿਗੁਰੂ ਆਪ ਸੱਚਾ ਉਹਦੀ ਨਾਈ ਤੋਂ ਭਾਵ ਹੁੰਦੀ ਮਹਿਮਾ ਉਹਦੀ ਮਹਿਮਾ ਵੀ ਸੱਚੀ ਆ ਉਹਦੀ ਵਡਿਆਈ ਵੀ ਸੱਚੀ ਹੈ ਹੈ ਧੀ ਹੋਸੀ ਹੈ ਹੁਣ ਵੀ ਹੈ ਧੀ ਪਿੱਛੇ ਵੀ ਸੀ ਹੋਸੀ ਅੱਗੇ ਨੂੰ ਵੀ ਹੋਵੇਗਾ ਜਾਏ ਨਾ ਜਾਸੀ ਜਾਏ ਦਾ ਅਰਥ ਸਦਾ ਜੰਮਣਾ ਜਾਸੀ ਦਾ ਅਰਥ ਸਦਾ ਜਾਣਾ ਮਰਨਾ ਅਕਾਲ ਪੁਰਖ ਵਾਹਿਗੁਰੂ ਨਾ ਜੰਮਦੇ ਨੇ ਨਾ ਮਰਦੇ ਨੇ ਜਮੀਨ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ ਨਾ ਘਾਟ ਹੈ ਨਾ ਬਾੜ ਹੈ ਨਾ ਘਾਟ ਬਾੜ ਹੋਤਾ ਹੈ ਨਾ ਕਾਲਪੁਰਖ ਨੇ ਕਿਧੋਂ ਆਉਣਾ ਨਾ ਕਿਤੇ ਜਾਣਾ ਜੇ ਕਹਿੰਦੇ ਮਹਾਰਾਜ ਉਥੋਂ ਆ ਕੇ ਮੇਰੀ ਮਦਦ ਕਰਿਓ ਮਹਾਰਾਜ ਕਹਿੰਦੇ ਕਿੱਥੋਂ ਕਹਿੰਦਾ ਭਾਈ ਆਉਣ ਨੂੰ ਮਹਾਰਾਜ ਤੁਸੀਂ ਕਿੱਥੇ ਬੈਠੇ ਹੋ ਕਹਿੰਦੇ ਮੈਂ ਤਾਂ ਵਿਆਪਕ ਹੈ ਤੇਰੇ ਵਿੱਚ ਵੀ ਬੈਠਾ ਤੋ ਆਪਣੇ ਅੰਦਰ ਨੂੰ ਦੇਖ ਕੇ ਕਿਉਂ ਨਹੀਂ ਕਹਿੰਦਾ ਕਿ ਮੇਰੀ ਮਦਦ ਕਰੋ ਤੋ ਤਾਹਾਂ ਨੂੰ ਕਿਉਂ ਅੱਖਾਂ ਚੱਕਦਾ ਉੱਤੋਂ ਆਇਓ ਜੀ ਕਿਤੋਂ ਹੋਰੇ ਕਿ ਤੋ ਉੱਤੋਂ ਨਹੀਂ ਆਉਣਾ ਸੱਜੇ ਖੱਬੇ ਤੋਂ ਨਹੀਂ ਆਉਣਾ ਉਦਾਂ ਅੰਦਰ ਹੀ ਬੈਠਾ ਆਪਣੇ ਜਦ ਅੰਦਰ ਬੈਠਾ ਤਾਂ ਫਿਰ ਅੰਦਰ ਨੂੰ ਨੀਵਾ ਮੂੰਹ ਕਰਕੇ ਪੁਕਾਰ ਕਰੋ ਮਹਾਰਾਜ ਮੇਰੇ ਤੇ ਕਿਰਪਾ ਕਰੋ ਵਿਆਪਕ ਵੀ ਦੇਖ ਲਓ ਤੇ ਅੰਦਰ ਵੀ ਦੇਖ ਲਓ ਰਚਨਾ ਜੇਨ ਰਚਾਈ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਦੀ ਸਾਰੀ ਰਚਨਾ ਰਚੀ ਹੈ ਇਹ ਤੋਂ ਰਚਨ ਰਚਿਆ ਕਰਤਾਰ ਸੋ ਇਸ ਕਰਕੇ ਰਚ ਰਚਨਾ ਰਚ ਕੇ ਉਹਦੇ ਵਿੱਚ ਆਪ ਬੈਠਾ ਅਕਾਲ ਪੁਰਖ ਵਾਹਿਗੁਰੂ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਰੰਗ ਰੰਗਾ ਦੀ ਇਹ ਸ੍ਰਿਸ਼ਟੀ ਬਣਾ ਤੇ ਕਾਲਾ ਪੀਲਾ ਨੀਲਾ ਚਿੱਟਾ ਪਤਾ ਨਹੀਂ ਕੀ ਕੁਝ ਬਣਾ ਤੇ ਰੰਗ ਮਣਾ ਦਿੱਤੇ ਰੰਗਾ ਰੰਗਾ ਦੀ ਸ੍ਰਿਸ਼ਟੀ ਬਣਾ ਕੇ ਕਰ ਕਰ ਜਿੰਸੀ ਜਿੰਸੀ ਤੇ ਵਿਸ਼ਰਾਮ ਹੈ ਪਹਿਲਾ ਛੋਟਾ ਵਿਸ਼ਰਾਮ ਭਾਤੀ ਤੇ ਰੰਗੀ ਰੰਗੀ ਭਾਤੀ ਕਰ ਕਰ ਜਿੰਸੀ ਇਕੱਠਾ ਹੀ ਪੜ ਦੇਣਾ ਰੰਗੀ ਰੰਗੀ ਭਾਤੀ ਕਰ ਕਰ ਜਿੰਸੀ ਜਿਨ੍ਹਾਂ ਨੇ ਕਈ ਪ੍ਰਕਾਰ ਦੀਆਂ ਜਿੰਸਾਂ ਬਣਾਈਆਂ ਘੋੜੇ ਖੱਚਰਾ ਆਦਿਕ ਬਣਾ ਤੇ ਆਨੰਦੀਆਂ ਕਈ ਪ੍ਰਕਾਰ ਦੀਆਂ ਜਿੰਸਾਂ ਬਣਾਤੀਆਂ ਕਣਕ ਚੌਲ ਆਦਿਕ ਜਿਹੜੇ ਬੜਾਏ ਨੇ ਸਾਰੇ ਆਨ ਦੀਆਂ ਜਿੰਸਾਂ ਮਾਇਆ ਜਿਨ ਉਪਾਈ ਇਹ ਜਿਹੜੀ ਸ੍ਰਿਸ਼ਟੀ ਰੰਗ ਰੰਗਾ ਦੀ ਬਣਾਈ ਹੈ ਮਾਇਆ ਦੇ ਰਾਹੀ ਬਣਾਈ ਆਕਾਲ ਪੁਰਖ ਵਾਹਿਗੁਰੂ ਨੇ ਮਨੋ ਕਲਪਤ ਹੈ ਮਾਇਆ ਉਹਦੇ ਵਿੱਚ ਪਰ ਰਚੀ ਹੈ ਮਾਇਆ ਦੇ ਰਾਹੀ ਸ੍ਰਿਸ਼ਟੀ ਆਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਤੇ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਉਪਮਾ ਕਰਦੇ ਨੇ ਆਕਾਲ ਪੁਰਖ ਜੀ ਵਾਹਿਗੁਰੂ ਦੇ ਸਾਹਮਣੇ ਖੜੇ ਹੋ ਕੇ ਤੇ ਆਪਣੇ ਕੋਲੋਂ ਉਪਮਾ ਕਰਵਾਉਂਦੇ ਨੇ ਜਪਜੀ ਸਾਹਿਬ ਵਿੱਚ ਕਰਵਾ ਲੈਂਦੇ ਨੇ ਸੋਦਰ ਦੇ ਵਿੱਚ ਕਰਵਾ ਲੈਂਦੇ ਨੇ ਉਪਮਾ ਕਰਵਾਈ ਜਾਂਦੇ ਨੇ ਆਪ ਦਾ ਉਪਮਾ ਕੀਤੀ ਹੈ ਗੁਰੂ ਨਾਨਕ ਦੇਵ ਨਾਲ ਆਪਣੇ ਤੋਂ ਵੀ ਕਰਵਾਈ ਜਾਂਦੇ ਨੇ ਇਹ ਹੈ ਗੁਰਨਾਨਕ ਦਾ ਸਿਧਾਂਤ ਆਪ ਜਪਿਆ ਹੋਰ ਹੈ ਨਾਮ ਜਪਾਵੈ ਸੋ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ਾ ਕੀਤੀ ਹੈ ਕੱਲ ਨੂੰ ਬਾਕੀ ਸਰਵਣ ਕਰਾਂਗੇ ਪਿਆਰ ਸਤਕਾਰ ਨਾਲ ਬਾਹੇ ਗੁਰੂ ਵਾਹਿ ਜਰਜੀ ਸਾਹਿਬ ਦੇ ਚੋਚਾ ਚਾਰਨ ਕੀਤਾ ਮਹਾਰਾ ਸੱਚੇ ਪਾਸ਼ਾ ਬਖਸ਼ਿਸ਼ਾ ਕਰ ਰਹੇ ਨੇ ਕਰ ਕਰ ਵੇਖਾ ਕੀਤਾ ਆਪਣਾ ਕਰ ਕਰ ਦੇਖਾ ਕੀਤਾ ਆਪਣਾ ਆੜੇ ਨੂੰ ਕੰਨਾ ਇੱਥੇ ਲਾਇਆ ਹੋਇਆ ਸੋਦਰ ਵਿੱਚ ਨਹੀਂ ਲਾਇਆ ਹੋਣਾ ਇੱਥੇ ਵੇਖਿਆ ਬਾਠ ਹੈ ਉਥੇ ਦੇਖਿਆ ਬਾਠ ਹੈ ਆਮ ਦੌਰ ਤੇ ਤਾਂ ਲਗਭਗ ਬਹੁਤੇ ਬੰਦਿਆਂ ਦੀ ਇਹੀ ਗੱਲ ਤੇ ਹੁੰਦੀ ਹੈ ਜਪਜੀ ਸਾਹਿਬ ਦਾ ਸੋਧਰ ਰਹਿਰਾਸ ਚ ਪੜੀ ਜਾਣਗੇ ਤੇ ਰਹਿਰਾਸ ਵਾਲਾ ਸੋਧਰ ਜਪਜੀ ਸਾਹਿਬ ਚ ਪੜੀ ਜਾਣਗੇ ਇਹ ਬਹੁਤ ਧਿਆਨ ਦੇ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ ਰਹਿਰਾਸ ਦਾ ਸੋਧਰ ਧਿਆਨ ਨਾਲ ਪੜੋ ਜਪਜੀ ਸਾਹਿਬ ਦਾ ਸੋਧਰ ਆਪ ਕੋਈ ਮਾਣ ਵਾਲੀ ਗੱਲ ਨਹੀਂ ਹੁੰਦੀ ਕਿ ਮੈਨੂੰ ਹੁਣ ਪੰਜ ਬਾਣੀਆਂ ਕੰਠ ਹੋ ਗਈਆਂ ਹੁਣ ਮੈਂ ਚੌਥੀ ਨਹੀਂ ਦੇਖਣੀ ਬਾਣੀ ਪੜਦਿਆ ਕਦੇ ਹੰਕਾਰ ਨਾ ਕਰੋ ਕਿ ਮੈਨੂੰ ਤਾਂ ਕੰਠ ਹੋ ਗਈ ਬਾਣੀ ਵਿੱਚ ਨਹੀਂ ਬਾਕੀ ਥਾਵਾਂ ਤੇ ਜਿੱਥੇ ਮਰਜ਼ੀ ਸੰਸਾਰੀ ਕੰਮਾਂ ਚਾਹਤਾ ਕੋਈ ਗੱਲ ਕਰ ਲਈਏ ਪਰ ਬਾਣੀ ਪੜਦਿਆਂ ਹਮੇਸ਼ਾ ਜਿਨ੍ਹਾਂ ਨੂੰ ਬਾਣੀ ਕੰਠ ਵੀ ਉਹ ਹਫ਼ਤੇ ਬਾਅਦ ਜ਼ਰੂਰ ਆਪਣੀ ਪੋਥੀ ਦੇਖ ਲਓ ਉਹ ਗੱਲ ਹੀ ਨਾ ਹੋ ਜਾਏ ਕਿਤੇ ਗਲਤੀ ਨਾ ਹੋ ਜਾਏ ਮੇਰੇ ਕੋਲੋਂ ਕਿਤੇ ਗਲਤੀ ਨਾ ਪੜੀ ਜਾਵਾ ਇਸ ਪ੍ਰਕਾਰ ਮਹਾਰਾਜ ਕਹਿੰਦੇ ਕਰ ਕਿ ਪੈਦਾ ਕਰ ਕੇ ਫਿਰ ਇਹਨਾਂ ਦੀ ਪਾਲਣਾ ਫਿਰ ਵੇਖਾ ਇਹ ਵੇਖਦਾ ਇਹਨਾਂ ਨੂੰ ਕੀ ਕਰਦੇ ਫਿਰਦੇ ਨੇ ਕੀਤਾ ਆਪਣਾ ਆੜੇ ਨੂੰ ਕੰਨਾ ਇਹ ਛੋਟੀਆਂ ਛੋਟੀਆਂ ਗਲਤੀਆਂ ਆਪਾਂ ਨੂੰ ਬਹੁਤ ਘਾਟਾ ਪਾ ਦਿੰਦੀਆਂ ਗਲਤੀ ਛੋਟੀ ਨਹੀਂ ਬਹੁਤ ਵੱਡੀ ਹੈ ਐਸੇ ਜਮਾ ਕਰਾਉਣ ਜਾਵੇ ਕੋਈ ਬੰਦਾ ਇੱਕ ਜ਼ੀਰੋ ਘੱਟ ਲਾ ਆਵੇ ਬਸ ਇੱਕ ਜ਼ੀਰੋ ਨਾਲ ਹੀ ਕਿੰਨਿਆਂ ਦਾ ਫਰਕ ਪੈ ਜਾਣਾ ਇਸੇ ਪ੍ਰਕਾਰ ਇੱਕ ਕੰਨੇ ਔਂਕਰ ਬਲੈਂਕੜ ਨੂੰ یوں ਸਮਝੋ ਕਿ ਲੱਖਾਂ ਦਾ ਘਾਟਾ ਪਾਤਾ ਮੈਂ ਕਰੋੜਾਂ ਦਾ ਘਾਟਾ ਪਾਤਾ ਮੈਂ ਇੱਕ ਮਾੜੀ ਜੀ ਗਲਤੀ ਕਰਕੇ ਪਰ ਇਹ ਗਲਤੀ ਮਾੜੀ ਜੀ ਨਹੀਂ ਜਾਣਨੀ ਹੈ ਬਹੁਤ ਵੱਡੀ ਗਲਤੀ ਹੈ ਹੰਜੇਰ ਦੇਸ ਦੀ ਵਡਿਆਈ ਜਿਵੇਂ ਵਾਹਿਗੁਰੂ ਦੀ ਰਜਾ ਹੈ ਜਿਵੇਂ ਇੱਛਾ ਹੈ ਜਿਵੇਂ ਆਕਾਲ ਪੁਰਖ ਦੀ ਆਪਣੀ ਰਜਾ ਹੈ ਉਸੇ ਪ੍ਰਕਾਰ ਹੀ ਕਰ ਕਰਕੇ ਸਾਰਿਆਂ ਨੂੰ ਵੇਖਦਾ ਫਿਰ ਵੇਖਦਾ ਵੀ ਉਹਨਾਂ ਦੇ ਕਰਤੱਵਾਂ ਇਹ ਕੀ ਕਰਦੇ ਨੇ ਜੋ ਤਿਸ ਭਾਵੈ ਸੋਈ ਕਰਸੀ ਜੋ ਆਕਾਲ ਪੁਰਖ ਵਾਹਿਗੁਰੂ ਜੀ ਨੇ ਭਾਉਂਦਾ ਕਰਦੇ ਉਹੀ ਨੇ ਉਹਨਾਂ ਦੀ ਆਪਣੀ ਮਰਜ਼ੀ ਹੈ ਸਾਡੇ ਵਿੱਚੋਂ ਕੋਈ ਬੰਦਾ ਉਹਨਾਂ ਨੂੰ ਸਲਾਹ ਨਹੀਂ ਦੇ ਸਕਦਾ ਲੈ ਕੇ ਥਨਲਿਓਂ ਉੱਪਰ ਤੱਕ 84 ਲੱਖ ਜੂਨ ਵਿੱਚ ਕੋਈ ਦੇਵੀ ਦੇਵਤਿਆਂ ਵਿੱਚ ਕੋਈ ਹੋਰ ਰਿਸ਼ੀਆਂ ਬੁਨੀਆਂ ਵਿੱਚ ਕੋਈ ਪੀਰਾਂ ਪੈਗੰਬਰਾਂ ਤੋਂ ਲੈ ਕੇ ਕੋਈ ਵੀ ਵਾਹਿਗੁਰੂ ਦੇ ਰਾਜ ਵਿੱਚ ਦਾਖਲ ਨਹੀਂ ਦਿੰਦਾ ਦੱਸੇ ਸਰੂਪ ਕੁਝ ਨਹੀਂ ਕਹਿੰਦੇ ਉਹਨੂੰ ਜੋਤ ਇਸ ਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਹੁਕਮ ਨਹੀਂ ਚੱਲਦਾ ਉੱਥੇ ਭਈ ਤੁਸੀਂ ਆਹ ਕਿਉਂ ਕੀਤਾ ਕਿਉਂ ਨਹੀਂ ਕੀਤਾ ਜਦ ਤੁਸੀਂ ਐ ਕਰਦੇ ਹੋ ਮਹਾਰਾਜ ਉੱਥੇ ਹੁਕਮ ਨਹੀਂ ਚੱਲਦਾ ਕਹਿੰਦੇ ਹਾਂ ਭਾਈ ਸਮਝੋ ਗੱਲ ਨੂੰ ਨਾਨਕ ਹੁਕਮ ਨਾਲ ਜੱਲੈ ਨਾਲ ਖਸਮ ਚੱਲੈ ਅਰਦਾਸ ਕਹਿੰਦੇ ਉੱਥੇ ਹੁਕਮ ਨਹੀਂ ਚੱਲਦਾ ਸੇਵਕਾਂ ਦੀਆਂ ਬੇਨਤੀਆਂ ਪ੍ਰਵਾਨ ਕਰ ਲੈਂਦਾ ਪਰ ਉੱਥੇ ਕਿਸੇ ਦਾ ਇਉਂ ਹੁਕਮ ਨਹੀਂ ਚੱਲਦਾ ਸਿੱਧੋ ਜਿਵੇਂ ਤੁਸੀਂ ਹੁਕਮ ਕਰੀ ਜਾਂਦੇ ਹੋ ਬੈਠੇ ਕਿਉਂਕਿ ਸਿੱਧਾਂ ਨੂੰ ਵੀ ਟਿਕਾਣੇ ਸਿਰ ਜਵਾਬ ਦਿੰਦੇ ਨੇ ਨਾ ਕਿ ਜਿਵੇਂ ਤੁਸੀਂ ਹੁਕਮ ਕਰਦੇ ਹੋ ਤੇ ਐਂ ਕਰਦੇ ਹੋ ਇਹ ਕਿ ਤੁਹਾਡੇ ਬਸ ਵਿੱਚ ਕੀਤੀਆਂ ਚੀਜ਼ਾਂ ਨਹੀਂ ਹੈਗੀਆਂ ਪ੍ਰਿਧੀਆਂ ਸਿੱਧੀਆਂ ਨੂੰ ਤੁਸੀਂ ਹੁਕਮ ਕਰ ਸਕਦੇ ਹੋ ਕੁਤਾਂ ਪ੍ਰੇਤਾਂ ਨੂੰ ਬਸ ਵਿੱਚ ਕਰਕੇ ਹੁਕਮ ਕਰ ਸਕਦੇ ਹਾਂ ਹੋਰ ਕਿਸੇ ਚੀਜ਼ ਨੂੰ ਬਸ ਵਿੱਚ ਕਰਕੇ ਆਪਾਂ ਹੁਕਮ ਕਰ ਸਕਦੇ ਆ ਪਰ ਜੇ ਕਹੀਏ ਕਿ ਵਾਹਿਗੁਰੂ ਨੂੰ ਹੁਕਮ ਕਰ ਸਕਦੇ ਆ ਵਾਹਿਗੁਰੂ ਨੂੰ ਹੁਕਮ ਨਹੀਂ ਕਰ ਸਕਦੇ ਉੱਥੇ ਤਾਂ ਬੇਨਤੀਆਂ ਕਰ ਸਕਦੇ ਸੋ ਪਾਤ ਸਾਹ ਸਾਹ ਪਾਤ ਸਾਹਿਬ ਉਹ ਜੋ ਅਕਾਲ ਪੁਰਖ ਵਾਹਿਗੁਰੂ ਹੈ ਉਹ ਜੋ ਪਾਤਸ਼ਾਹ ਦਾ ਸ਼ਾਹ ਜਿਹੜਾ ਉਹਨਾਂ ਦਾ ਜਿਹੜਾ ਪਾਤਸ਼ਾਹ ਜਿਹੜੇ ਸੰਸਾਰ ਦੇ ਸ਼ਾਹ ਨੇ ਉਹਨਾਂ ਦੇ ਉੱਤੇ ਹੁੰਦੇ ਨੇ ਪਾਦਸ਼ਾਹ ਰਾਜੇ ਰਾਜਿਆਂ ਦੇ ਉੱਤੇ ਫਿਰ ਵੱਡਾ ਰਾਜਾ ਇੰਦਰ ਦੇਵ ਜੀ ਨੂੰ ਗਿਣਿਆ ਇੰਦਰ ਦੇ ਉੱਪਰ ਵੀ ਫਿਰ ਵਿਸ਼ਨੂੰ ਨੂੰ ਵੱਡਾ ਗਿਣਿਆ ਇਹਨੂੰ ਵਿਸ਼ਨੂੰ ਨੂੰ ਕੱਲਾ ਪਾਤਸ਼ਾਹ ਕਹਿੰਦੇ ਨੇ ਇਸ ਪਾਤਸ਼ਾਹ ਦੇ ਸਿਰ ਉੱਤੇ ਤੁਮ ਹੋ ਸਭ ਰਾਜਨ ਕੇ ਰਾਜਾ ਆਪੇ ਆਪ ਗਰੀਬ ਨਿਵਾਜਾ ਤਾਤ ਨਾਮ ਤਖਤ ਦਾ ਹੈ ਸ਼ਾਹ ਨਾਮ ਮਾਲਕ ਦਾ ਹੈ ਜਿਹੜੇ ਨਿਕੇ ਨੇ ਕਿ ਤਖਤਾਂ ਦੇ ਮਾਲਕ ਨੇ ਉਹਨਾਂ ਦੇ ਉੱਪਰ ਜਿਹੜੇ ਤਖਤਾਂ ਦੇ ਮਾਲਕ ਨੇ ਉਹਨਾਂ ਦੇ ਉੱਪਰ ਜਿਹੜੇ ਹੋਰ ਤਖਤਾਂ ਦੇ ਮਾਲਕ ਨੇ ਉਹਨਾਂ ਦੇ ਬਾਦਸ਼ਾਹ ਹੋ ਤੁਸੀਂ ਸੱਚੇ ਬਾਦਸ਼ਾਹ ਹੋ ਬਾਕੀ ਦੇ ਸਾਰੇ ਝੂਠੇ ਬਾਦਸ਼ਾਹ ਨੇ ਜਿਵੇਂ ਮਹਾਰਾਜ ਸੱਚੇ ਬਾਦਸ਼ਾਹ ਨੇ ਬਚਨ ਕੀਤਾ ਹੈ ਕਿ ਇਹ ਭੂਪਤ ਸਭ ਦਿਸ ਚਾਰ ਕੇ ਕੋਹ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਸ ਚਾਰ ਕੇ ਇਹ ਚਾਰਕ ਦਿਨ ਦੇ ਖਡਾਉਣੇ ਹੁੰਦੇ ਨੇ ਰਾਜੇ ਬਾਕੀ ਪਰਮੇਸ਼ਰ ਤਾਂ ਅਬਿਨਾਸੀ ਹੈ ਨਾਸਤੋ ਰਹਿਤ ਰਾਜਾ ਹੈ ਨਾਨਕ ਰਹਿਣ ਰਜਾਈ ਸਤਿਗੁਰੂ ਕਹਿੰਦੇ ਨੇ ਭਾਈ ਉਹਦੀ ਰਹਿਣ ਰਜਾਈ ਉਹਦੀ ਅਗਿਆ ਵਿੱਚ ਰਹਿਣਾ ਚਾਹੀਦਾ ਵਾਹਿਗੁਰੂ ਦੇ ਹੁਕਮ ਵਿੱਚ ਰਜਾ ਵਿੱਚ ਚੱਲੋ ਫਿਰ ਤੁਸੀਂ ਵੀ ਪਾਤਸ਼ਾਹ ਬਣ ਜਾਓਗੇ ਫਿਰ ਉਹਦਾ ਰੂਪ ਬਣ ਜਾਓਗੇ ਵਾਹਿਗੁਰੂ ਦੇ ਹੁਕਮ ਵਿੱਚ ਚੱਲਣਾ ਸਿੱਖੋ ਜੇ ਨਹੀਂ ਸਿੱਖਿਆ ਅਰਦਾਸ ਵੀ ਕਰੋ ਮਹਾਰਾਜ ਅਸੀਂ ਤਾਂ ਬਚਪਨ ਤੋਂ ਆਪਣੀਆਂ ਮਨਮਾਨੀਆਂ ਹੀ ਕੀਤੀਆਂ ਨੇ ਸਾਨੂੰ ਆਪਣੇ ਰਾਜ ਵਿੱਚ ਰਹਿਣ ਦਾ ਬਲ ਦਿਓ ਅਸੀਂ ਤੁਹਾਡੀ ਰਾਜ ਤੋਂ ਬਾਹਰ ਜਾਣਾ ਪਸੰਦ ਕਰਦੇ ਹਾਂ ਪਰ ਆਪ ਜੀ ਸਾਡੇ ਕਿਰਪਾ ਕਰੋ ਅਸੀਂ ਰਾਜ ਵਿੱਚ ਚੱਲ ਸਕੀਏ ਆਪ ਜੀ ਦੀ